ਪਿਛਲੇ ਕਈ ਦਿਨਾਂ ਤੋਂ ਇੱਕ ਸੌ ਅੱਠ ਐਂਬੂਲੈਂਸ ਦੇ ਜਿਹੜੇ ਪਾਇਲਟ ਨੇ, ਜਿਹੜੇ ਅਟੈਂਡੈਂਟ ਨੇ, ਉਹ ਹੜਤਾਲ ਤੇ ਨੇ, ਪਰ ਸਰਕਾਰ ਦੇ ਕੰਨ ਤੇ ਜੂੰ ਰਿੰਗਦੀ ਹੋਈ ਦਿਖਾਈ ਨਹੀਂ ਦੇ ਰਹੀ ਹੈਗੀ।
ਪੰਜ ਤਰੀਕ ਤੋਂ ਈਐਮਟੀ ਨਹੀਂ ਹੈਗਾ।
ਈਐਮਟੀ ਦੀ ਗੱਲ ਬਾਅਦ ਚ ਕਰਾਂਗੇ, ਪਹਿਲਾਂ ਤੁਸੀਂ ਇਹਨੂੰ ਸਟਾਰਟ ਕਰਕੇ ਦਿਖਾਓ।
ਜਿਹੜੀ ਆਹ ਗੱਡੀ ਹੈ।
ਸੋ ਤੁਸੀਂ ਦੇਖ ਰਹੇ ਹੋ ਕਿ ਇਹ ਗੱਡੀ ਸਟਾਰਟ ਕਰਨ ਲੱਗੇ ਨੇ ਹੁਣ, ਕਿਉਂਕਿ ਹੋ ਸਕਦਾ ਪੈਂਚਰ ਹੋਵੇ, ਮੰਨ ਸਕਦੇ ਹਾਂ, ਲੇਕਿਨ ਗੱਡੀ ਸਟਾਰਟ ਕਰਨ ਦੀ ਕੋਸ਼ਿਸ਼ ਕੀਤੀ ਜਾਏਗੀ। ਇਹ ਲਓ ਜੀ, ਤੁਸੀਂ ਦੇਖ ਸਕਦੇ ਹੋ ਐਂਬੂਲੈਂਸ ਖੜੀ ਜ਼ਰੂਰ ਹੈ, ਪਰ ਇੱਥੇ ਖੜੀ ਹੋਈ ਹੈ ਕਿਉਂਕਿ ਇਹ ਚੱਲਣ ਯੋਗ ਨਹੀਂ ਹੈਗੀ। ਫਿਰ ਜੇ ਇੱਕਦਮ ਐਮਰਜੈਂਸੀ ਜਾਣਾ ਹੋਵੇ, ਫਿਰ ਕਿੱਦਾਂ ਲੈ ਕੇ ਜਾਓਗੇ?
ਵੀਰ ਜੀ, ਡੇਢ ਮਹੀਨਾ ਹੋ ਗਿਆ ਇਸ ਗੱਡੀ ਖੜੀ ਨੂੰ, ਡੇਢ ਮਹੀਨਾ ਅਸੀਂ ਨਾ ਦਿਨ 'ਚ ਧੱਕਾ ਧੁੱਕਾ ਮਾਰ ਕੇ ਸਟਾਰਟ ਕਰਦੇ ਹਾਂ ਜੀ। ਡੇਢ ਮਹੀਨਾ ਹੋ ਗਿਆ ਜਾਂ ਡਾਕਟਰ ਹੀ ਨਹੀਂ ਹੈਗਾ ਸਾਡੇ ਕੋਲ। ਜਦ ਵੀ ਮਤਲਬ ਧੱਕਾ ਧੁੱਕਾ ਮਰਾ ਕੇ ਲੈਂਦੇ ਨੇ। ਤੇ ਪਿਛਲੇ ਮਹੀਨੇ ਨੌਵੇਂ ਮਹੀਨੇ ਕੇ ਵੀ ਦਸਵੇਂ ਮਹੀਨੇ 'ਚ ਮੇਰੀ ਨਾ ਟ੍ਰਾਂਸਫਰ ਕਰ ਦਿੱਤੀ ਵੀ ਤੁਸੀਂ ਨਾ ਦੋ ਮਿੰਟ ਗੱਡੀ ਲੇਟ ਹੈ, ਤੇ ਧੱਕਾ ਕਾਰਨ ਗੱਡੀ ਲੇਟ ਹੋਈ। ਇਹ ਗੱਡੀ ਦਾ ਇੱਕ ਪ੍ਰਾਈਵੇਟ ਵੈਲਡਰ ਤੋਂ ਕੰਮ ਕਰਾਇਆ ਜਾ ਰਿਹਾ, ਜਦ ਕਿ ਉਹ ਵੈਲਡਰ ਨੇ ਚਾਰ ਵਾਰੀ ਸਟਾਰਟਿੰਗ ਪ੍ਰੋਬਲਮ 'ਚ ਤਿੰਨ ਚਾਰ ਵਾਰੀ ਗੱਡੀ ਉਹਦੇ ਕੋਲ ਜਾਇਆ ਜੀ। ਤੇ ਬਿੱਲ ਬਣ ਜਾਂਦਾ।
ਪ੍ਰਾਈਵੇਟ ਵੈਲਡਰ ਕਿਸ ਤਰ੍ਹਾਂ, ਕੋਈ ਮਾਨਤਾ ਪ੍ਰਾਪਤ ਹੈ, ਕੋਈ ਵਧੀਆ ਏਜੰਸੀ ਹੈ, ਕਿਸ ਤਰ੍ਹਾਂ?
ਕੋਈ ਪਤਾ ਨਹੀਂ ਜੀ ਆਪਾਂ ਨੂੰ, ਉੱਥੇ ਕਹਿੰਦੇ ਆ ਵੀ ਫਲਾਣੀ ਜਗ੍ਹਾ ਲੈ ਜਾਓ, ਕੋਈ ਏਜੰਸੀ ਨਹੀਂ ਹੈਗੀ। ਉਹਦੇ ਸਰਵਿਸ ਸਟੇਸ਼ਨ ਲਾਇਆ ਵਾ ਮੁੰਡੇ ਦਾ ਤੇ ਉਹ ਵੈਲਡਰ ਦਾ ਕੰਮ ਕਰਦਾ, ਗੱਡੀਆਂ ਗੁੱਡੀਆਂ ਠੀਕ ਕਰਨੇ ਦਾ।
ਇੱਕ ਨੋਰਮਲ ਜਿਹੜਾ ਮਕੈਨਿਕ ਹੈਗਾ, ਉਹਦੇ ਕੋਲ ਜਾ ਰਹੀ ਹੈ ਗੱਡੀ?
ਹਾਂਜੀ, ਨਾਰਮਲ ਮਕੈਨਿਕ ਇਹ ਮੰਨੋ ਜੀ ਤੁਸੀਂ ਉਹਨੂੰ ਵੀ ਉਹਦੇ ਕੋਲ ਗੱਡੀਆਂ ਭੇਜਦੇ ਆ, ਉੱਥੇ ਕੰਮ ਕਰਾਂਦੇ। ਏਜੰਸੀ 'ਚ ਕੰਮ
ਤੇ ਫੋਰਸ ਫੋਰਸ ਕੰਪਨੀ ਦੀ ਆਪਣੀ ਏਜੰਸੀ 'ਚ ਇਹਦੀ ਰਿਪੇਅਰ ਨਹੀਂ ਹੁੰਦੀ ਹੈਗੀ?
ਨਹੀਂ, ਫੋਰਸ 'ਚ ਨਹੀਂ। ਪਹਿਲਾਂ ਕੰਮ ਕਰਾਵੇਂ ਤੇ ਅੱਜ ਤੋਂ ਦੋ ਸਾਲ ਪਹਿਲਾਂ, ਤੇ ਹੁਣ ਦੋ ਸਾਲ ਹੋ ਗਏ ਡੇਢ ਬੰਦ ਕਰਿਆ ਵਾ, ਹੁਣ ਪ੍ਰਾਈਵੇਟ ਵੈਲਡਰ ਕੋਲ ਜਾ ਰਹੀਆਂ ਗੱਡੀਆਂ। ਤੇ ਮੇਰੇ ਨਾਲ ਪਰਸੋਂ ਵੀ ਬੰਦੇ ਲੜੇ ਆ, ਚੌਥੇ ਵੀ ਲੜੇ ਆ, ਰੋਜ਼ ਐਕਸੀਡੈਂਟ ਹੋ ਰਿਹਾ। ਕੱਲ੍ਹ ਦੋ ਗੱਡੀਆਂ ਸਵਿਫਟ ਗੱਡੀਆਂ ਫੁੱਟੀਆਂ ਆ ਰਹੇ ਚੌਂਕ ਤੇ ਐਕਸੀਡੈਂਟ ਹੋਇਆ। ਜਦ ਵੀ ਵੀਰੇ ਮੈਨੂੰ ਉਹ ਬੰਦੇ ਗਾਲਾਂ ਦੇ ਕੇ ਗਏ ਆ, ਤਾਂ ਫਿਰ ਵੀ ਮੈਂ ਚੁੱਪ ਕਰ ਗਿਆ ਵੀ ਚਲੋ ਕੋਈ ਗੱਲ ਨਹੀਂ। ਇਹੀ ਘਟਨਾ ਮੇਰੇ ਨਾਲ ਦੋ ਹਜ਼ਾਰ ਚੌਦਾਂ 'ਚ ਵਾਪਰੀ ਸੀ ਤੇ ਗੰਡਿਆ ਖੇੜੀ ਤੋਂ ਐਕਸੀਡੈਂਟ ਚੱਕਿਆ ਤਾਂ ਮੈਂ, ਮੇਰੀ ਗੱਡੀ ਨਾ ਪਿਛਲੇ ਟਾਇਰ ਪੈਂਚਰ ਹੋਣ ਕਾਰਨ ਗੱਡੀ ਰੋਕੀ ਮੈਂ, ਤੇ ਬੰਦੇ ਨੇ ਪਿਸਟਲ ਕੱਢ ਕੇ ਮੇਰੇ ਕੰਨ ਤੇ ਲਾ ਲਈ, ਕਹਿੰਦਾ ਗੋਲੀ ਮਾਰਦਾ ਜੇ ਨਾ ਹਸਪੀਟਲ ਬੰਦਾ ਮੇਰਾ ਮੁੰਡਾ ਬਚਾਇਆ।
ਅਸੀਂ ਇਹ ਕਹਿੰਦੇ ਆ ਵੀ ਸੋ- ਜਿਹੜਾ ਪੇਸ਼ੈਂਟ ਨੂੰ ਅਸੀਂ ਗੱਡੀ 'ਚ ਬਿਠਾਉਂਦੇ ਆ, ਉਹ ਮਾਲਕ ਦਾ ਨਹੀਂ ਹੁੰਦਾ, ਸਾਡਾ ਹੁੰਦਾ। ਅਸੀਂ ਆਪਣੀ ਜਾਨ ਤੇ ਖੇਲ ਕੇ ਬਚਾਉਂਦੇ ਹਾਂ।
ਪਰ ਇੱਕ ਗੱਲ ਮੈਨੂੰ ਹੋਰ ਦੱਸੋ, ਤੁਸੀਂ ਤੁਸੀਂ ਕਹਿੰਦੇ ਹੋ ਕਿ ਤੁਸੀਂ ਆਪਣੀ ਜਾਨ ਤੇ ਖੇਡ ਕੇ ਬਚਾਉਂਦੇ ਹੋ, ਜਦੋਂ ਤੁਹਾਡੇ ਸਿਰ ਤੇ ਉਹਨੇ ਬੰਦੇ ਨੇ ਪਿਸਟਲ ਲਗਾ ਲਈ, ਜੇ ਬਾਈ ਚਾਂਸ ਉਹ ਚੱਲ ਜਾਂਦੀ ਫੇਰ?
ਉਹ ਤਾਂ ਫਿਰ ਫਿਰ ਤਾਂ ਚਲੀ ਚਲਾਈ ਦੀ, ਫਿਰ ਇਸ ਦਾ ਕੋਈ ਜ਼ਿੰਮੇਵਾਰ ਨਹੀਂ। ਫਿਰ ਕੰਪਨੀ ਵਾਲੇ ਮੈਨੂੰ ਸੁਪਰਵਾਈਜ਼ਰ ਕਹਿ ਰਹੇ ਆ, ਇੰਚਾਰਜ ਕਹੇ ਤਾਂ ਦੋ ਹਜ਼ਾਰ ਚੌਦਾਂ ਵਾਲਾ ਕਹਿ ਰਿਹਾ ਵੀ ਤੂੰ ਟਾਇਰ ਪਵਾ ਗੱਡੀ ਦਾ। ਮੈਂ ਕਿਹਾ, ਸਰ, ਮੈਂ ਪਿਸਟਲ ਨਹੀਂ, ਗੋਲੀ ਨਹੀਂ ਖਾਣੀ ਤੇ ਮੈਂ ਟਾਇਰ ਕੇ ਪੈਸੇ ਦੇ ਦਿਆਂਗਾ।
ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media। ਪਿਛਲੇ ਕਈ ਦਿਨਾਂ ਤੋਂ ਇੱਕ ਸੌ ਅੱਠ ਐਂਬੂਲੈਂਸ ਦੇ ਜਿਹੜੇ ਪਾਇਲਟ ਨੇ, ਜਿਹੜੇ ਅਟੈਂਡੈਂਟ ਨੇ, ਉਹ ਹੜਤਾਲ ਤੇ ਨੇ, ਪਰ ਸਰਕਾਰ ਦੇ ਕੰਨ ਤੇ ਜੂੰ ਰਿੰਗਦੀ ਹੋਈ ਦਿਖਾਈ ਨਹੀਂ ਦੇ ਰਹੀ ਹੈਗੀ। ਲਗਾਤਾਰ ਕਿਹਾ ਜਾ ਰਿਹਾ ਕਿ ਜਿਹੜੀ ਬਾਹਰ ਦੀ ਕੰਪਨੀ ਹੈ, ਰਾਜਸਥਾਨ ਦੇ ਵਿੱਚ ਲਿਜਾ ਕੇ ਐਂਬੂਲੈਂਸਾਂ ਨੂੰ ਠੀਕ ਕਰਵਾ ਰਹੀ ਹੈ। ਕਈ ਮਾਮਲੇ ਸਾਹਮਣੇ ਆਏ ਨੇ, ਕਈ ਖਬਰਾਂ ਚੱਲੀਆਂ ਨੇ, ਲੇਕਿਨ ਕੁਝ ਵੀ ਨਹੀਂ ਸਾਹਮਣੇ ਆ ਰਿਹਾ। ਪਰ ਉਹਦੇ ਚੱਲਦੇ ਹੋਏ ਤੁਹਾਨੂੰ ਦਿਖਾ ਦਈਏ ਕਿ ਪਟਿਆਲਾ, ਜਿੱਥੇ ਦੇ ਖੁਦ ਸਿਹਤ ਮੰਤਰੀ ਡਾਕਟਰ ਬਲਬੀਰ ਨੇ, ਉਸੇ ਦੇ ਅਧੀਨ ਆਉਂਦਾ ਹੋਇਆ ਪਿੰਡ ਕੋਹਲੀ ਹੈ, ਜਿਹਦੀ ਡਿਸਪੈਂਸਰੀ 'ਚ ਅਸੀਂ ਖੜੇ ਹਾਂ ਤੇ ਇਸ ਡਿਸਪੈਂਸਰੀ ਨੂੰ ਕਈ ਪਿੰਡ ਲੱਗਦੇ ਨੇ। ਜੇਕਰ ਗੱਲ ਕੀਤੀ ਜਾਵੇ ਤਾਂ ਸੁਣਨ 'ਚ ਇਹ ਵੀ ਆਇਆ ਕਿ ਪੰਜਾਹ ਤੋਂ ਵੱਧ ਪਿੰਡ ਜਿਹੜੇ ਹੈਗੇ ਨੇ ਨਾਲ ਨਾਲ ਲੱਗਦੇ ਆ, ਜਿਹੜੇ ਇੱਥੇ ਇਲਾਜ ਕਰਾਉਣ ਲਈ ਆਉਂਦੇ ਨੇ। ਪਰ ਜੇਕਰ ਇੱਥੇ ਚਲਦੀ ਰੋਡ ਦੇ ਉੱਪਰ ਕੋਈ ਐਕਸੀਡੈਂਟ ਹੋ ਜਾਂਦਾ ਤਾਂ ਐਂਬੂਲੈਂਸ ਦਾ ਕੀ ਹਾਲ ਹੈ, ਉਹ ਵੀ ਤੁਹਾਨੂੰ ਦਿਖਾਉਂਦੇ ਹਾਂ। ਇੱਥੇ ਆ ਖੜੀ ਹੈ ਇੱਕ ਸੌ ਅੱਠ ਐਂਬੂਲੈਂਸ। ਤੁਸੀਂ ਦੇਖ ਸਕਦੇ ਹੋ, ਐਂਬੂਲੈਂਸ ਖੜੀ ਜ਼ਰੂਰ ਹੈ, ਪਰ ਇੱਥੇ ਖੜੀ ਹੋਈ ਹੈ ਕਿਉਂਕਿ ਇਹ ਚੱਲਣ ਯੋਗ ਨਹੀਂ ਹੈਗੀ। ਪਹਿਲਾਂ ਅਸੀਂ ਦਿਖਾਉਂਦੇ ਹਾਂ ਇਹਦੇ ਟਾਇਰਾਂ ਦੀ ਹਾਲਤ, ਇਹਦੇ ਟਾਇਰ ਕਿਸ ਤਰ੍ਹਾਂ ਖਸਤਾ ਹਾਲਤ ਹੋ ਚੁੱਕੇ ਨੇ, ਇਹਨਾਂ 'ਚ ਹਵਾ ਤੱਕ ਨਹੀਂ ਰੁਕਦੀ। ਇਹ ਟਾਇਰਾਂ ਦੀ ਹਾਲਤ ਹੈ। ਇਹ ਐਂਬੂਲੈਂਸ ਕਿਸ ਤਰ੍ਹਾਂ ਸਮੇਂ ਤੇ ਮਰੀਜ਼ ਨੂੰ ਲੈ ਕੇ ਜਾਊਗੀ? ਹੁਣ ਅਸੀਂ ਅੱਗੇ ਵੱਲ ਚੱਲਦੇ ਹਾਂ। ਇਹ ਐਂਬੂਲੈਂਸ ਦੇ ਜਿਹੜੇ ਪਾਇਲਟ ਨੇ, ਉਹਨਾਂ ਨੂੰ ਵੀ ਬੁਲਾਵਾਂਗੇ, ਉਹਨਾਂ ਨਾਲ ਗੱਲ ਕਰਾਂਗੇ। ਇਹਦੇ ਹਾਲਾਤ ਦਿਖਾ ਦਿੰਦੇ ਹਾਂ ਤੁਹਾਨੂੰ। ਇਹ ਖੜੀ ਜ਼ਰੂਰ ਹੈ ਉਰੇ। ਹੁਣ ਦੇਖਣਾ ਇਹ ਹੋਏਗਾ ਕਿ ਇਹ ਐਂਬੂਲੈਂਸ ਦੀਆਂ ਸੀਟਾਂ ਦੇਖੋ, ਇਹਦੇ ਹਾਲਤ ਦੇਖੋ ਕੀ ਹੈ, ਕਿਸ ਤਰ੍ਹਾਂ ਇਹਦੇ ਵਿੱਚ ਬੈਠ ਕੇ ਜਿਹੜਾ ਇਹਦਾ ਪਾਇਲਟ ਹੈ, ਜਿਹੜਾ ਚਲਾਉਣ ਵਾਲਾ ਚਾਲਕ ਹੈ, ਉਹ ਲੈ ਕੇ ਜਾਂਦਾ ਹੋਏਗਾ। ਇਹ ਨੀਚੇ ਤੁਹਾਨੂੰ ਦਿਖਾ ਦਈਏ, ਇਹਦੇ ਇਹਦੇ ਫਰਸ਼ ਦੇਖ ਲਓ, ਜਿੱਥੋਂ ਪੜ ਚੜ੍ਹਦੇ ਆ, ਇਹਦੀਆਂ ਪੱਤੀਆਂ ਜਿਹੜੀਆਂ ਹੈਗੀਆਂ ਨੇ ਉਹ ਹਿੱਲਣੀਆਂ ਸ਼ੁਰੂ ਹੋ ਚੁੱਕੀਆਂ ਨੇ, ਗਲ ਚੁੱਕੀਆਂ ਨੇ। ਕਿਸ ਤਰ੍ਹਾਂ ਸਿਹਤ ਠੀਕ ਰਹੂਗੀ ਜਦੋਂ ਐਂਬੂਲੈਂਸ ਦੀ ਸਿਹਤ ਆਪ ਦੀ ਵਿਗੜੀ ਹੋਈ ਆ? ਹੁਣ ਅਸੀਂ ਜਿਹੜੇ ਐਂਬੂਲੈਂਸ ਦੇ ਪਾਇਲਟ ਨੇ, ਉਹਨਾਂ ਨੂੰ ਬੁਲਾਉਂਦੇ ਹਾਂ। ਵੀਰ ਜੀ, ਕੀ ਨਾਮ ਹੈ ਤੁਹਾਡਾ?
ਸਤਿ ਸ੍ਰੀ ਅਕਾਲ, ਮੇਰਾ ਨਾਮ ਗੁਰਵਿੰਦਰ ਪਾਇਲਟ ਤੇ ਮੈਂ ਦੋ ਹਜ਼ਾਰ ਚੌਦਾਂ ਤੋਂ ਡਿਊਟੀ ਕਰ ਰਿਹਾ। ਐਕਚੁਅਲੀ ਤਿੰਨ ਸਾਲ ਹੋ ਗਏ ਇੱਥੇ ਗੱਡੀ ਆਈ ਨੂੰ, ਤਿੰਨ ਸਾਲ ਹੋ ਗਏ ਮੈਨੂੰ ਇੱਥੇ ਕੰਮ ਕਰਦੇ ਨੂੰ। ਤੇ ਇਹ ਗੱਡੀ ਹੈ ਵੀਰੇ ਮੇਰੇ ਕੋਲ ਨਾ ਪਿਛਲੇ ਗਿਆਰ੍ਹਵੇਂ ਮਹੀਨੇ ਕੀ ਪੰਜ ਤਰੀਕ ਤੋਂ ਈ ਐਮ ਟੀ ਨਹੀਂ ਹੈਗਾ।
ਈ ਐਮ ਟੀ ਦੀ ਗੱਲ ਬਾਅਦ ਚ ਕਰਾਂਗੇ, ਪਹਿਲਾਂ ਤੁਸੀਂ ਇਹਨੂੰ ਸਟਾਰਟ ਕਰਕੇ ਦਿਖਾਓ।
ਮੇਰੀ ਆਹ ਗੱਡੀ ਹੈ ਇਹ ਗੱਡੀ।
ਸੋ ਤੁਸੀਂ ਦੇਖ ਰਹੇ ਹੋ ਕਿ ਇਹ ਗੱਡੀ ਸਟਾਰਟ ਕਰਨ ਲੱਗੇ ਨੇ ਹੁਣ, ਕਿਉਂਕਿ ਹੋ ਸਕਦਾ ਪੈਂਚਰ ਹੋਵੇ, ਮੰਨ ਸਕਦੇ ਹਾਂ, ਲੇਕਿਨ ਗੱਡੀ ਸਟਾਰਟ ਕਰਨ ਦੀ ਕੋਸ਼ਿਸ਼ ਕੀਤੀ ਜਾਏਗੀ। ਇਹ ਲਓ ਜੀ, ਗੱਡੀ ਸਟਾਰਟ ਕਰ ਰਹੇ ਨੇ, ਥੋੜੀ ਜ਼ੋਰ ਦੀ ਮਾਰੋ ਸੈਲਫ। ਲਓ ਜੀ, ਲਗਾਤਾਰ ਸਟਾਰਟ। ਫਿਰ ਜੇ ਇੱਕਦਮ ਐਮਰਜੈਂਸੀ ਜਾਣਾ ਹੋਵੇ, ਫਿਰ ਕਿੱਦਾਂ ਲੈ ਕੇ ਜਾਓਗੇ?
ਵੀਰ ਜੀ, ਡੇਢ ਮਹੀਨਾ ਹੋ ਗਿਆ ਇਸ ਗੱਡੀ ਖੜੀ ਨੂੰ, ਡੇਢ ਮਹੀਨਾ ਅਸੀਂ ਨਾ ਦਿਨ 'ਚ ਧੱਕਾ ਧੁੱਕਾ ਮਾਰ ਕੇ ਸਟਾਰਟ ਕਰਦੇ ਹਾਂ ਜੀ। ਡੇਢ ਮਹੀਨਾ ਹੋ ਗਿਆ ਜਾਂ ਡਾਕਟਰ ਹੀ ਨਹੀਂ ਹੈਗਾ ਸਾਡੇ ਕੋਲ, ਜਦ ਵੀ ਮਤਲਬ ਧੱਕਾ ਧੁੱਕਾ ਮਰਾ ਕੇ ਲੈਂਦੇ ਨੇ। ਤੇ ਪਿਛਲੇ ਮਹੀਨੇ ਨੌਵੇਂ ਮਹੀਨੇ ਕੇ ਵੀ ਦਸਵੇਂ ਮਹੀਨੇ 'ਚ ਮੇਰੀ ਨਾ ਟ੍ਰਾਂਸਫਰ ਕਰ ਦਿੱਤੀ ਵੀ ਤੁਸੀਂ ਨਾ ਦੋ ਮਿੰਟ ਗੱਡੀ ਲੇਟ ਹੈ। ਇਹ ਧੱਕਾ ਕਾਰਨ ਗੱਡੀ ਲੇਟ ਹੋਈ, ਬੈਟਰੀਆਂ ਕਾਰਨ ਗੱਡੀ ਲੇਟ ਹੋਈ ਸੀ। ਉਹਦੇ ਬਾਅਦ ਵੀ ਮੇਰੇ ਕੋਲ ਵੀਡੀਓ ਬਣਾਈ ਵੀ ਹੈ, ਨਵੀਂ ਬੈਟਰੀਆਂ ਟਿਕੀਆਂ, ਫਿਰ ਵੀ ਗੱਡੀ ਰਜਿੰਦਰਾ ਜਾ ਕੇ ਰਾਤ ਨੂੰ ਗਿਆਰਾਂ ਵਜੇ ਬੰਦ ਹੋ ਗਈ, ਫਿਰ ਵੀ ਉੱਥੇ ਧੱਕਾ ਮਾਰ ਕੇ ਸਟਾਰਟ ਕਰਾ ਕੇ ਲੈਣੀ ਹੈ। ਇਹ ਗੱਡੀ ਦਾ ਇੱਕ ਪ੍ਰਾਈਵੇਟ ਵੈਲਡਰ ਤੋਂ ਕੰਮ ਕਰਾਇਆ ਜਾ ਰਿਹਾ, ਜਦ ਕਿ ਉਹ ਵੈਲਡਰ ਨੇ ਚਾਰ ਵਾਰੀ ਸਟਾਰਟਿੰਗ ਪ੍ਰੋਬਲਮ 'ਚ ਤਿੰਨ ਚਾਰ ਵਾਰੀ ਗੱਡੀ ਉਹਦੇ ਕੋਲ ਜਾਇਆ ਜੀ ਤੇ ਬਿੱਲ ਬਣ ਜਾਂਦਾ।
ਪ੍ਰਾਈਵੇਟ ਵੈਲਡਰ ਕਿਸ ਤਰ੍ਹਾਂ, ਕੋਈ ਮਾਨਤਾ ਪ੍ਰਾਪਤ ਹੈ, ਕੋਈ ਵਧੀਆ ਏਜੰਸੀ ਹੈ, ਕਿਸ ਤਰ੍ਹਾਂ?
ਕੋਈ ਪਤਾ ਨਹੀਂ ਜੀ ਆਪਾਂ ਨੂੰ, ਉੱਥੇ ਕਹਿੰਦੇ ਆ ਵੀ ਫਲਾਣੀ ਜਗ੍ਹਾ ਲੈ ਜਾਓ, ਕੋਈ ਏਜੰਸੀ ਨਹੀਂ ਹੈਗੀ। ਉਹਦੇ ਸਰਵਿਸ ਸਟੇਸ਼ਨ ਲਾਇਆ ਵਾ ਮੁੰਡੇ ਦਾ ਤੇ ਉਹ ਵੈਲਡਰ ਦਾ ਕੰਮ ਕਰਦਾ, ਗੱਡੀਆਂ ਗੁੱਡੀਆਂ ਠੀਕ ਕਰਨੇ ਦਾ।
ਇੱਕ ਨੋਰਮਲ ਜਿਹੜਾ ਮਕੈਨਿਕ ਹੈਗਾ, ਉਹਦੇ ਕੋਲ ਜਾ ਰਹੀ ਹੈ ਗੱਡੀ?
ਹਾਂਜੀ, ਨਾਰਮਲ ਮਕੈਨਿਕ ਇਹ ਮੰਨੋ ਜੀ ਤੁਸੀਂ ਉਹਨੂੰ ਵੀ ਉਹਦੇ ਕੋਲ ਗੱਡੀਆਂ ਭੇਜਦੇ ਆ, ਉੱਥੇ ਕੰਮ ਕਰਾਂਦੇ। ਏਜੰਸੀ 'ਚ ਕੰਮ
ਤੇ ਫੋਰਸ ਫੋਰਸ ਕੰਪਨੀ ਦੀ ਆਪਣੀ ਏਜੰਸੀ 'ਚ ਇਹਦੀ ਰਿਪੇਅਰ ਨਹੀਂ ਹੁੰਦੀ ਹੈਗੀ?
ਨਹੀਂ, ਫੋਰਸ 'ਚ ਨਹੀਂ। ਪਹਿਲਾਂ ਕੰਮ ਕਰਾਵੇਂ ਤੇ ਅੱਜ ਤੋਂ ਦੋ ਸਾਲ ਪਹਿਲਾਂ, ਤੇ ਹੁਣ ਦੋ ਸਾਲ ਹੋ ਗਏ ਡੇਢ ਬੰਦ ਕਰਿਆ ਵਾ, ਹੁਣ ਪ੍ਰਾਈਵੇਟ ਵੈਲਡਰ ਕੋਲ ਜਾ ਰਹੀਆਂ ਗੱਡੀਆਂ, ਬਿੱਲ ਪੈਂਦਾ ਇਹਨਾਂ ਦਾ ਵੀ ਸਾਨੂੰ ਤਾਂ ਕਹਿੰਦੇ ਵੀ ਸਾਈਨ ਕਰ ਦਿਓ ਜੀ ਜਿਹੜਾ ਕੰਮ ਹੋਇਆ। ਅਸੀਂ ਆਪਣਾ ਦੇਖ ਕੇ ਕੰਮ ਵੀ ਜਿੰਨਾ ਕੰਮ ਹੋਇਆ ਉਹਨੇ ਕੁ ਬਿੱਲ ਤੇ ਸਾਈਨ ਕਰਦੇ ਹਾਂ, ਬਾਕੀ ਅਸੀਂ ਵੀ ਨਹੀਂ ਕਰਦੇ ਕਿਸੇ ਤੋਂ।
ਤੁਸੀਂ ਇਹ ਦੱਸੋ ਮੈਨੂੰ ਵੀ ਇਹ ਤੁਸੀਂ ਕਹਿੰਦੇ ਡੇਢ ਮਹੀਨੇ ਤੋਂ ਖੜੀ ਹੈ, ਤੁਹਾਨੂੰ ਫਿਰ ਫੋਨ ਕਾਲ ਨਹੀਂ ਆਉਂਦੇ ਵੀ ਸਾਨੂੰ ਐਂਬੂਲੈਂਸ ਦੀ ਲੋੜ ਹੈਗੀ ਹੈ?
ਫੋਨ ਕਾਲ ਦਾ ਵੀਰੇ ਆਉਂਦੇ ਆ। ਪਰਸੋਂ ਮੇਰੇ ਨਾਲ ਉਰੇ ਮੈਂ ਐਕਚੁਅਲੀ ਡੇਢ ਮਹੀਨੇ ਤੋਂ ਲਗਾਤਾਰ ਡੇ ਡਿਊਟੀ ਆ ਰਿਹਾ ਤੇ ਮੇਰੇ ਨਾਲ ਪਰਸੋਂ ਵੀ ਬੰਦੇ ਲੜੇ ਆ, ਚੌਥੇ ਵੀ ਲੜੇ ਆ, ਰੋਜ਼ ਐਕਸੀਡੈਂਟ ਹੋ ਰਿਹਾ। ਕੱਲ੍ਹ ਦੋ ਗੱਡੀਆਂ ਸਵਿਫਟ ਗੱਡੀਆਂ ਫੁੱਟੀਆਂ ਆ ਰਹੇ ਚੌਂਕ ਤੇ ਐਕਸੀਡੈਂਟ ਹੋਇਆ। ਜਦ ਵੀ ਵੀਰੇ ਮੈਨੂੰ ਉਹ ਬੰਦੇ ਗਾਲਾਂ ਦੇ ਕੇ ਗਏ ਆ ਤਾਂ ਫਿਰ ਵੀ ਮੈਂ ਚੁੱਪ ਕਰ ਗਿਆ ਵੀ ਚਲੋ ਕੋਈ ਗੱਲ ਨਹੀਂ। ਇਹੀ ਘਟਨਾ ਮੇਰੇ ਨਾਲ ਦੋ ਹਜ਼ਾਰ ਚੌਦਾਂ 'ਚ ਵਾਪਰੀ ਸੀ ਤੇ ਗੰਡਿਆ ਖੇੜੀ ਤੋਂ ਐਕਸੀਡੈਂਟ ਚੱਕਿਆ ਤਾਂ ਮੈਂ, ਮੇਰੀ ਗੱਡੀ ਨਾ ਪਿਛਲੇ ਟਾਇਰ ਪੈਂਚਰ ਹੋਣ ਕਾਰਨ ਗੱਡੀ ਰੋਕੀ ਮੈਂ ਤੇ ਬੰਦੇ ਨੇ ਪਿਸਟਲ ਕੱਢ ਕੇ ਮੇਰੇ ਕੰਨ ਤੇ ਲਾ ਲਈ, ਕਹਿੰਦਾ ਗੋਲੀ ਮਾਰਦਾ ਜੇ ਨਾ ਹਸਪੀਟਲ ਬੰਦਾ ਮੇਰਾ ਮੁੰਡਾ ਬਚਾਇਆ। ਤੇ ਬਲਕਿ ਮੈਂ ਅੱਧਾ ਕਿਲੋਮੀਟਰ ਲੈ ਗਿਆ, ਉਹਦੇ ਬਾਅਦ ਜਦ ਗੱਡੀ ਧੂੰਆਂ ਧਮਾਰ ਹੋ ਗਈ ਤੇ ਉਹ ਬੰਦੇ ਨੇ ਫੇਰ ਕਿਹਾ ਆਪਣੀ ਗੱਡੀ 'ਚ ਪਰਸਨਲ 'ਚ ਬਿਠਾਇਆ, ਫਿਰ ਹਸਪੀਟਲ ਲੈ ਗਏ। ਹੁਣ ਦੋਏ ਮੁੰਡੇ ਦੀ ਡੈਥ ਹੋ ਗਈ ਸੀ, ਦੋਏ ਦੋਏ ਇੱਕ ਤਾਂ ਮੁੰਡਾ ਕੌਲੀ ਦਾ ਤਾ,
ਇਹ ਕਾਰਨ ਮੰਨ ਸਕਦੇ ਵੀ ਜੇ ਗੱਡੀ ਠੀਕ ਹੁੰਦੀ, ਇਹਦੇ ਟਾਇਰ ਸਵਸਥ ਹੁੰਦੇ, ਤਾਂ ਤੁਸੀਂ ਉਹਨੂੰ ਸਮੇਂ ਸਿਰ ਪਹੁੰਚਾ ਦਿੰਦੇ।
ਉਹ ਫਿਰ ਤਾਂ ਸਮੇਂ ਸਿਰ ਪਹੁੰਚਾਉਂਦੇ, ਉਦੋਂ ਅਚਾਨਕ ਪੈਂਚਰ ਹੋ ਗਿਆ ਜੀ। ਦੇਖੋ ਇਹ ਗੱਡੀ ਨੂੰ ਈਵਨ ਮੇਰੇ ਕਈ ਸ- ਦੋ ਤਿੰਨ ਸਾਲ ਤੋਂ ਬਿੱਲ ਹੀ ਨਹੀਂ ਆ ਰਹੇ ਮੇਰੇ ਪੈਂਚਰਾਂ ਦੇ, ਹੁਣ ਵੀ ਮੇਰੇ ਬਿੱਲ ਨਹੀਂ ਆਏ। ਪਿੱਛੇ ਦਸਵੇਂ ਮਹੀਨੇ 'ਚ ਮੈਂ ਪੈਂਚਰ ਲਵਾਇਆ ਤੇ ਉਹ ਵੀ ਬਿੱਲ ਨਹੀਂ ਆਏ, ਤੇ ਉਹਦੇ ਪਿੱਛੇ ਲਵਾਏ ਆ, ਪਿਛਲੇ ਵੀ ਬਿੱਲ ਨਹੀਂ ਆਏ। ਅਸੀਂ ਪੱਲੇ ਤੋਂ ਪੈਸੇ ਲਵਾ ਕੇ ਲਵਾਉਂਦੇ ਹਾਂ। ਅਸੀਂ ਨਾ ਅਸੀਂ ਇਹ ਕਹਿੰਦੇ ਹਾਂ ਵੀ ਸੋ- ਜਿਹੜਾ ਪੇਸ਼ੈਂਟ ਨੂੰ ਅਸੀਂ ਗੱਡੀ 'ਚ ਬਿਠਾਉਂਦੇ ਹਾਂ ਉਹ ਮਾਲਕ ਦਾ ਨਹੀਂ ਹੁੰਦਾ, ਸਾਡਾ ਹੁੰਦਾ। ਅਸੀਂ ਆਪਣੀ ਜਾਨ ਤੇ ਖੇਲ ਕੇ ਬਚਾਉਂਦੇ ਹਾਂ। ਇਹ ਡਰਾਈਵਰ ਕਨੈਕਟਰ ਸਾਈਡ ਵੀ ਪੈਂਚਰ ਖੜਿਆ ਜੀ, ਪੈਂਚਰ ਇੱਧਰ ਵੀ ਟਾਇਰ ਪੈਂਚਰ ਹੈ ਤੇ ਪਿਛਲਾ ਵੀ ਪੈਂਚਰ ਹੈ ਜੀ।
ਸੋ ਇਹ ਵੀ ਉਹ ਵੀ ਦਿਖਾਉਂਦੇ ਹਾਂ ਅਸੀਂ। ਪਰ ਇੱਕ ਗੱਲ ਮੈਨੂੰ ਹੋਰ ਦੱਸੋ ਤੁਸੀਂ, ਤੁਸੀਂ ਕਹਿੰਦੇ ਹੋ ਕਿ ਤੁਸੀਂ ਆਪਣੀ ਜਾਨ ਤੇ ਖੇਡ ਕੇ ਬਚਾਉਂਦੇ ਹੋ, ਜਦੋਂ ਤੁਹਾਡੇ ਸਿਰ ਤੇ ਉਹਨੇ ਬੰਦੇ ਨੇ ਪਿਸਟਲ ਲਗਾ ਲਈ, ਜੇ ਬਾਈ ਚਾਂਸ ਉਹ ਚੱਲ ਜਾਂਦੀ ਫੇਰ?
ਉਹ ਤਾਂ ਫਿਰ ਫਿਰ ਤਾਂ ਚਲੀ ਚਲਾਈ ਦੀ, ਫਿਰ ਇਹਦਾ ਕੋਈ ਜ਼ਿੰਮੇਵਾਰ ਨਹੀਂ। ਫਿਰ ਕੰਪਨੀ ਵਾਲੇ ਮੈਨੂੰ ਸੁਪਰਵਾਈਜ਼ਰ ਕਹਿ ਰਹੇ ਆ, ਇੰਚਾਰਜ ਕਹੇ ਤਾਂ ਦੋ ਹਜ਼ਾਰ ਚੌਦਾਂ ਵਾਲਾ ਕਹਿ ਰਿਹਾ ਵੀ ਤੂੰ ਟਾਇਰ ਪਵਾ ਗੱਡੀ ਦਾ। ਮੈਂ ਕਿਹਾ ਸਰ ਮੈਂ ਪਿਸਟਲ ਨਹੀਂ, ਗੋਲੀ ਨਹੀਂ ਖਾਣੀ ਤੇ ਮੈਂ ਟਾਇਰ ਕੇ ਪੈਸੇ ਦੇ ਦਿਆਂਗਾ। ਇਹ ਸਾਤੋਂ ਟਾਇਰਾਂ ਦੇ ਵੀ ਪੈਸੇ ਮੰਗਦੇ ਆ, ਪੈਂਚਰ ਹੋਇਆ ਟਾਇਰ ਪੁੱਟ ਗਿਆ, ਟੁੱਟ ਗਿਆ, ਤੁਸੀਂ ਸਮਰਾਓ, ਠੀਕ ਕਰਾਓ। ਸਾਡੀ ਪਚਾਨਵੇਂ ਸੌ ਰੁਪਏ ਸੈਲਰੀ ਹੈ।
ਸੋ ਇਹ ਤਾਂ ਇਹਨਾਂ ਦੀ ਖੁਦ ਦੀ ਜਿਹੜੀ ਆਪ ਬੀਤੀ ਉਹ ਦੱਸੀ ਹੈਗੀ ਹੈ। ਇਹਨਾਂ ਦਾ ਕਹਿਣਾ ਕਿ ਦੂਜੀ ਕਨੈਕਟਰ ਸਾਈਡ ਜਿਹੜਾ ਟਾਇਰ ਹੈ ਉਹ ਵੀ ਪੈਂਚਰ ਹੈ, ਉਹਦੀ ਤਸਵੀਰਾਂ ਦਿਖਾਵਾਂਗੇ। ਲੇਕਿਨ ਹੁਣ ਆਪਾਂ ਐਂਬੂਲੈਂਸ ਦੇ ਅੰਦਰ ਦੀ ਹਾਲਤ ਦੇਖਦੇ ਹਾਂ ਵੀ ਅੰਦਰੋਂ ਕਿਵੇਂ ਹੈ। ਹੋ ਸਕਦਾ ਬਾਹਰੋਂ ਇਹਨਾਂ ਨੇ ਕਾਫੀ ਟਾਈਮ ਤੋਂ ਇਹ ਵੀ ਨੌਕਰੀ ਤੋਂ ਜੀ ਚਲਾ ਰਹੇ ਹੋਣ, ਨਾ ਆ ਰਹੇ ਹੋਣ ਤਾਂ ਪ- ਪੈਂਚਰ ਹੋ ਗਿਆ ਹੋਵੇ ਖੜੀ ਖੜੀ। ਆਪਾਂ ਅੰਦਰਲੇ ਹਾਲਤ ਦੇਖੇ, ਅੰਦਰ ਸਮਾਨ ਪੂਰਾ ਹੈ। ਸਰਕਾਰ ਵੱਲੋਂ ਕੋਈ ਕਾਫੀ ਕੁਝ ਦੇਖਣ ਨੂੰ ਮਿਲਿਆ। ਅਹ ਦਿਖਾਇਆ ਬਾਈ ਸਾਹਿਬ ਅੰਦਰ ਕੀ ਕੁਝ ਹੈਗਾ ਇਹਦੇ।
ਇਹਦੇ ਜਿਹੜੇ ਆਹ ਸਟ੍ਰੈਚਰ ਵੀ ਇਹ ਖਰਾਬ ਹੈ, ਆਹ ਸਟ੍ਰੈਚਰ ਵੀ ਖਰਾਬ ਹੈ, ਆਹ ਪਹੀਏ ਵੀ ਟੁੱਟੇ ਪਏ ਇਹਦੇ, ਇਹ ਕੰਡਮ ਹੈ ਸਟ੍ਰੈਚਰ,
ਹੂੰ ਆ ਥੋੜਾ ਅੱਗੇ ਹੋ ਕੇ ਦਿਖਾਣਾ ਜੀ, ਇਹਦਾ ਸਟ੍ਰੈਚਰ ਦਾ ਪਹੀਆ ਦਿਖਾਓ।
ਸਟ੍ਰੈਚਰ ਦਾ ਪਹੀਆ ਵੀ ਖਰਾਬ ਹੈ ਜੀ। ਆਹ ਆਹ ਪਹੀਆ ਖਰਾਬ ਹੈ, ਆਹ ਪਹੀਆ ਟੁ ਪਹੀਆ ਟੁੱਟਿਆ ਵਾ ਜੀ।
ਆਹ ਪਹੀਆ ਤੁਸੀਂ ਦੇਖੋ ਜੀ, ਕਿਉਂਕਿ ਇਹਦੇ ਉੱਪਰ ਹੀ ਮਰੀਜ਼ ਨੂੰ ਪਾ ਕੇ ਅੰਦਰ ਲੈ ਕੇ ਜਾਣਾ ਹੁੰਦਾ, ਬਾਹਰ ਕੱਢਣਾ ਹੁੰਦਾ ਹੈਗਾ।
ਇਹ ਆ ਜਿਹੜੇ ਸਾਡਾ ਈ ਐਮ ਟੀ ਬਹਿਣ ਬਹਿੰਦਾ ਇਹ ਉਹ ਵੀ ਇਹ ਵੀ ਟੁੱਟੀ ਪਈ ਆ ਸੀਟ।
ਜੀ ਜੀ
ਤੇ ਆਹ ਆਹ ਆਕਸੀਜਨ ਪਾਈਪ ਆ, ਇਹ ਮੀਟਰ ਹੈ ਜਿਹੜੇ ਆਹ ਵੀ ਨਹੀਂ ਚੱਲਦੇ, ਤੇ ਮੀਟਰ ਹੈ ਜਿਹੜੇ ਇਹ ਵੀ ਨਹੀਂ ਚੱਲਦੇ ਗੱਡੀ ਦੇ।
ਅੱਗੇ ਆ ਜਾਓ। ਸੋ ਆਹ ਹਾਂ ਅਸੀਂ ਐਂਬੂਲੈਂਸ ਦੇ ਵਿੱਚ ਖੜੇ ਹੈਗੇ ਆ ਤੇ ਐਂਬੂਲੈਂਸ ਦੇ ਅੰਦਰ ਆ ਕੇ ਅਹ, ਇਹ ਆਕਸੀਜਨ ਵਾਸਤੇ ਜੀ, ਆਹ ਆਕਸੀਜਨ ਵਾਲੀ ਮਸ਼ੀਨ ਹੈ, ਇਹ ਕਹਿੰਦੇ ਖਰਾਬ ਹੈ, ਉਹਦਾ ਸ਼ੀਸ਼ਾ ਭੰਨਿਆ ਹੋਇਆ ਹੈ ਇੱਕ।
ਆਹ ਸੈਕਸ਼ਨ ਮਸ਼ੀਨ ਹੈ, ਆਹ ਵੀ ਖਰਾਬ ਹੈ ਜੀ। ਹਾਂਜੀ, ਆਕਸੀਜਨ ਵਾਸਤੇ ਉਹ ਵੀ ਖਰਾਬ ਖਰਾਬ ਹੈ ਜੀ। ਇੱਕ ਪਾਈਪ ਲੱਗਿਆ ਵਾ ਜੀ, ਉਹਦੇ ਪਾਈਪ ਨਹੀਂ ਲੱਗੀ ਵੀ ਜੀ।
ਅੱਛਾ
ਇੱਕ ਇੱਥੇ ਪਾਈਪ ਲੱਗਦੀ ਆ, ਦੋ ਸਿਲੰਡਰ ਗੱਡੀ 'ਚ ਦੋ ਸਿਲੰਡਰ ਹੁੰਦੇ ਆ ਨਾ, ਇਹਦੇ ਪਾਈਪ ਹੀ ਨਹੀਂ ਹੈਗੀ ਤੇ ਆਹ ਮੀਟਰ ਖਰਾਬ ਹੈ।
ਜੀ, ਇਹ ਕਿੰਨੇ ਚਿਰ ਤੋਂ ਨਹੀਂ ਹੈਗੀ
ਇਹ ਤਾਂ ਜੀ ਮੈਂ ਕਰ ਦੋ ਸਾਲ ਤੋਂ ਨਹੀਂ ਹੈਗੀ।
ਜੀ? ਤੇ ਆਹ ਸੀਟ ਜਿੱਥੇ ਬੈਠਣਾ ਹੈਗਾ ਉਹ ਟੁੱਟੀ ਹੋਈ ਹੈਗੀ ਹੈ, ਹਾਲਤ ਤੁਸੀਂ ਦੇਖਦੇ ਹੋ।
ਹਾਂਜੀ ਇਹ ਹਾਂਜੀ, ਇਹ ਸੈਕਸ਼ਨ ਮਸ਼ੀਨ ਹੈ, ਇਹ ਵੀ ਨਹੀਂ ਚੱਲਦੀ ਜੀ।
ਇਹ ਸੈਕਸ਼ਨ ਮਸ਼ੀਨ ਹੈ ਜੀ।
ਇਹ ਵੀ ਦੋ ਹਜ਼ਾਰ ਗਿਆਰਾਂ ਮਾਡਲ ਹੈ
ਜੇਕਰ ਕਿਸੇ ਵਿਅਕਤੀ ਦੇ ਬਲੀਡਿੰਗ ਹੋ ਰਹੀ ਹੋਵੇ ਫਿਰ ਸੈਕਸ਼ਨ ਮਸ਼ੀਨ ਦਾ ਕੰਮ ਨਹੀਂ ਕਰਦੀ, ਕਿਵੇਂ ਹੋਇਆ ਵਾ
ਵੀ ਸਰ ਇਹਦੇ ਬਾਰੇ ਮੈਨੂੰ ਨੌਲੇਜ ਨਹੀਂ ਹੈਗੀ, ਈ ਐਮ ਟੀ ਨੂੰ ਪਤਾ, ਮੈਂ ਤਾਂ ਪਾਇਲਟ ਹਾਂ, ਪਰ ਮੈਂ ਤਾਂ ਜਿਹੜੀ ਗੱਡੀ ਗੱਡੀ 'ਚ ਹੈ ਖਾਮੀਆਂ ਉਹ ਦੱਸ ਰਿਹਾ ਤੁਹਾਨੂੰ।
ਜੀ? ਜੀ ਇਹ ਗੱਡੀਆਂ ਦੇ ਗੱਡੀ ਦੇ ਜਿਹੜੀ ਇੰਜਨ ਦੀਆਂ ਖਾਮੀਆਂ ਨੇ ਉਹ ਤਾਂ ਪਹਿਲਾਂ ਦੱਸ ਹੀ ਰਹੇ, ਲੇਕਿਨ ਉਹ ਜਿਹੜੀਆਂ ਅੰਦਰਲੀਆਂ ਖਾਮੀਆਂ ਨੇ ਉਹ ਵੀ ਜਿਹੜੀਆਂ ਦੱਸੀਆਂ ਜਾ ਰਹੀਆਂ, ਦੇਖ ਰਹੇ ਹੋ ਤੁਸੀਂ। ਇਹ ਮਸ਼ੀਨ ਹੈਗੀ ਹੈ ਈ ਐਮ ਟੀ, ਇਹ ਸੈਕਸ਼ਨ ਮਸ਼ੀਨ ਹੈ, ਸੌਰੀ।
ਹਾਂਜੀ, ਸੈਕਸ਼ਨ ਮਸ਼ੀਨ।
ਇਹ ਮਸ਼ੀਨ ਦਾ ਇਸਤੇਮਾਲ ਹੁੰਦਾ ਹੈ ਜਦੋਂ ਕਿਸੇ ਦੇ ਬਲੀਡਿੰਗ ਹੋ ਰਹੀ ਹੋਵੇ ਉਹਨੂੰ ਰੋਕਣ ਵਾਸਤੇ।
ਆਹ ਆਹ ਫਾਇਰ ਆਹ ਫਾਇਰ ਆਹ ਫਾਇਰ ਸਿਲੰਡਰ ਹੈ,
ਆਹ ਇੱਧਰ ਫਾਇਰ ਸਿਲੰਡਰ ਪਿਆ ਜੀ, ਕੱਢਿਓ ਬਾਹਰ ਜੀ।
ਆਹ ਫਾਇਰ ਸਿਲੰਡਰ ਇਹ ਵੀ ਕੰਡਮ ਹੈ,
ਆਹ ਲਓ ਜੀ,
ਆਹ ਵੀ ਖਸਤਾ ਹਾਲਤ ਵਿੱਚ ਜੀ।
ਇਹ ਖਸਤਾ ਹਾਲਤ ਹੋਈ ਪਈ ਹੈ। ਇਹਦੇ ਉੱਪਰ ਡੇਟ ਵੀ ਮੈਨੂੰ ਲੱਗਦਾ ਖਾਸੀ ਪੁਰਾਣੀ ਹੈ, ਕੋਈ ਚੇਂਜ ਨਹੀਂ, ਕੁਛ ਨਹੀਂ। ਸੋ ਜੇਕਰ ਕੋਈ ਫਾਇਰ ਦੀ ਦੁਰਘਟਨਾ ਹੁੰਦੀ ਹੈ ਤਾਂ ਫਿਰ ਇਹਨੇ ਵੀ ਕੰਮ ਨਹੀਂ ਕਰਨਾ ਹੈਗਾ। ਸੋ ਹਾਲਾਤ ਤੁਸੀਂ ਦੇਖ ਰਹੇ ਹੋ ਬਦ ਤੋਂ ਬੱਤਰ ਹੋਏ ਪਏ ਨੇ। ਇਹ ਟੈਬ ਚੱਲਦੀ ਹੈ ਜੀ?
ਨਹੀਂ, ਇਹ ਨਹੀਂ ਚੱਲਦੀ, ਕੁਛ ਨਹੀਂ ਚੱਲਦਾ ਗੱਡੀ 'ਚ ਪਿੱਛੇ।
ਏਸੀ ਵੀ ਨਹੀਂ ਚੱਲਦਾ।
ਲੋ ਜੀ ਸਿਹਤ ਮੰਤਰੀ ਸਾਹਿਬ,
ਇਹ ਇਹ ਗੱਡੀ ਕੰਡਮ ਹੈ ਜੀ, ਤੇ ਇਹਦਾ
ਇਹ ਗੱਡੀ ਨਹੀਂ ਚੱਲਦੀ ਤੇ ਗੱਡੀ ਦੇ ਅੰਦਰਲਾ ਵੀ ਕੁਝ ਨਹੀਂ ਚੱਲਦਾ ਹੈਗਾ।
ਤੇ ਗੱਡੀ ਦਾ ਇੰਜਣ ਵੀ ਹੋਣ ਨੂੰ ਹੈ, ਪੰਪ ਵੀ ਹੋਣ ਨੂੰ ਹੈ, ਤੇ ਸਾਨੂੰ ਕਹਿੰਦੇ ਐਵਰੇਜ ਦਿਓ, ਤੇ ਗੱਡੀ ਦਾ ਤੇਲ ਨਹੀਂ ਪੂਰਾ ਹੁੰਦਾ ਸਾਡੇ ਕੋਲ।
ਜੀ ਜੀ
ਐਵਰੇਜ
ਫਿਰ ਐਵਰੇਜ ਐਵਰੇਜ ਚੱਲਦੀ ਨਹੀਂ ਹੈਗੀ।
ਐਵਰੇਜ ਹੀ ਬਸ ਜਿੰਨੀ ਕੁ ਆਉਂਦੀ, ਅਸੀਂ ਤੇਲ ਟੈਂਕੀ ਫੁੱਲ ਕਰਾਉਂਦੇ ਹਾਂ ਜੀ ਘੱਟ।
ਨਹੀਂ ਨਹੀਂ ਜਦੋਂ ਗੱਡੀ ਚੱਲਣੀ ਨਹੀਂ ਫਿਰ ਤਾਂ ਐਵਰੇਜ ਹੀ ਐਵਰੇਜ ਹੈ, ਫਿਰ ਤਾਂ ਡੀਜ਼ਲ ਲੱਗਣਾ ਹੀ ਨਹੀਂ ਹੈਗਾ।
ਉਹ ਤਾਂ ਖੜੀ ਹੈ ਜੀ, ਹੋ ਗਏ ਡੇਢ ਮਹੀਨੇ ਹੋ ਗਏ ਖੜੀ ਹੈ ਨਾ ਗੱਡੀ।
ਡੇਢ ਮਹੀਨੇ ਤੋਂ ਐਂਬੂਲੈਂਸ ਖੜੀ ਹੈ, ਲੋਕਾਂ ਦੀ ਸਿਹਤ ਸੁਵਿਧਾਵਾਂ ਕਿਵੇਂ ਠੀਕ ਹੋਣਗੀਆਂ, ਕਿਵੇਂ ਲੋਕਾਂ ਨੂੰ ਸਿਹਤ ਸੇਵਾਵਾਂ ਦੇਣ ਦੀ ਸਿਹਤ ਮੰਤਰੀ ਸਾਹਿਬ ਦਾਅਵੇ ਕਰਦੇ ਨੇ। ਜੇਕਰ ਸਾਡੇ ਸ਼ਹਿਰ ਦੀਆਂ ਖੁਦ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਜੀ ਦੇ ਸ਼ਹਿਰ ਦੀਆਂ ਐਂਬੂਲੈਂਸਾਂ ਹੀ ਬਿਮਾਰ ਨੇ ਤਾਂ ਬਿਮਾਰ ਲੋਕਾਂ ਦਾ ਇਲਾਜ ਕਿਵੇਂ ਹੋਏਗਾ? ਇਹ ਖਬਰ ਤੁਹਾਨੂੰ ਅੱਗੇ ਵੀ ਹੋਰ ਦਿਖਾਉਂਦੇ ਰਵਾਂਗੇ, ਪਰ ਫਿਲਹਾਲ ਸਾਡਾ ਦਿਖਾਉਣ ਦਾ ਮਕਸਦ ਇਹੀ ਸੀਗਾ ਕਿ ਇੱਕ ਸੌ ਅੱਠ ਐਂਬੂਲੈਂਸਾਂ ਦਾ ਹਾਲ ਜਿਹੜੇ ਹੈਗੇ ਨੇ ਉਹ ਕਿਸ ਤਰ੍ਹਾਂ ਨੇ। ਅਸੀਂ ਇੱਕ ਟਾਇਰ ਤੁਹਾਨੂੰ ਦਿਖਾਇਆ ਹੈਗਾ, ਪਾਇਲਟ ਸਾਹਿਬ ਸਾਨੂੰ ਕਹਿੰਦੇ ਵੀ ਤੁਹਾਨੂੰ ਦੂਜਾ ਟਾਇਰ ਵੀ ਦਿਖਾਓ ਤਾਂ ਕਿ ਯਕੀਨ ਹੋ ਜਾਵੇ ਕਿ ਵਾਕਈ ਜਿਹੜੀ ਇਹ ਇੱਕ ਸੌ ਅੱਠ ਐਂਬੂਲੈਂਸ ਹੈਗੀ ਹੈ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਮੇਂ ਵਿੱਚ ਜਦੋਂ ਆਈ ਸੀਗੀ, ਉਹਨਾਂ ਤੋਂ ਬਾਅਦ ਹੁਣ ਤੱਕ ਕੀ ਕੁਛ ਇਹਦਾ ਵਾਧਾ ਹੋਇਆ ਕਿ ਕੀ ਕੁਛ ਇਹਦਾ ਨੁਕਸਾਨ ਹੋਇਆ, ਤੁਸੀਂ ਇਹ ਕਰੈਕਟ ਸ਼ੇਅਰ ਦੇ ਕੇ।
ਇਹਦੇ ਬਲਿੰਕਰ ਵੀ ਨਹੀਂ ਚੱਲਦੇ ਜੀ, ਉੱਪਰ ਬਲਿੰਕਰ ਵੀ ਟੁੱਟੇ ਹੋਏ ਸਾਰੇ। ਇਹਦੇ ਬਲਿੰਕਰ ਵੀ ਨਹੀਂ ਚੱਲਦੀ, ਬਲਿੰਕਰ ਖਰਾਬ ਹੈ, ਗ੍ਰੈਂਡ ਵੀ ਖਰਾਬ ਹੈ ਤੇ ਤੇ ਦੂਜੇ ਵੀ ਖਰਾਬ ਹੈ, ਉਹ ਟੁੱਟੇ ਹੋਏ ਦੇਖੋ ਤੁਸੀਂ ਉੱਪਰ ਨਿਗਾਹ ਮਾਰ ਕੇ।
ਫਿਰ ਦੂਰੋਂ ਪਤਾ ਕਿਵੇਂ ਲੱਗਦਾ ਇਹ ਲਾਈਟ ਲੂਟ ਕੋਈ ਚੱਲਦੀ ਨਹੀਂ ਹੈ?
ਬਸ ਦੂਰੋਂ ਦਾ ਜੀ ਇੱਕ ਰੱਬ ਆਸਰੇ ਚੱਲਦੇ ਆ ਜੀ। ਰਾਤ ਨੂੰ ਕਈ ਵਾਰੀ ਗੱਡੀਆਂ ਵਾਲੇ ਕਹਿੰਦੇ ਆ ਵੀਰੇ ਬਚ ਗਏ ਯਾਰ, ਧਿਆਨ ਗੱਲ, ਪਰ ਗੱਡੀਆਂ ਵਾਲੇ ਬੜੀ ਵਾਲੇ ਬਚਾਓ ਕਰਦੇ ਆ, ਛੋਟੀ ਗੱਡੀ ਵਾਲਾ ਤਾਂ ਆ ਕੇ ਤਲੇ ਭਿੜ ਲੇਗਾ, ਵੱਡੀ ਗੱਡੀ ਤੇ ਡਰ ਲੱਗਦਾ ਜੀ, ਹੋਰ ਕਿਆ ਕਰੇ।
ਸੋ
ਲਾਈਟਾਂ ਵੀ ਨਹੀਂ ਚੱਲਦੀਆਂ ਇਹਦੀਆਂ, ਤਾਂ ਕੁਛ ਨਹੀਂ ਚੱਲਦਾ। ਗੱਡੀ ਕੰਡ ਗੱਡੀ ਕੰਡਮ ਹੈ ਜੀ। ਜੇ ਕੰਮ ਨੂੰ ਕਹਿੰਦੇ ਆ, ਪਿੱਛੇ ਪੰਕਜ ਸਰ ਆਇਆ ਸਾਡੇ ਕੋਲ ਵੀ ਕਹਿ ਰਿਹਾ ਯਾਰ ਇਹ ਤਾਂ ਗੱਡੀ ਕੰਡਮ ਹੈ, ਤੁਹਾਨੂੰ ਗੱਡੀ ਨਵੀਂ ਮਿਲੇਗੀ। ਇਹਦਾ ਕੰਮ ਹੀ ਨਹੀਂ ਕਰਾ ਰਹੇ, ਅਸੀਂ ਦੱਸੋ ਕਿਆ ਕਰੀਏ ਜੀ। ਅਸੀਂ ਨਾ ਗੁਹਾਰ ਲਵਾਉਂਦੇ ਆ, ਹਰ ਇੱਕ ਸੁਪਰਵਾਈਜ਼ਰ ਨੂੰ ਪਤਾ ਤੇ ਬਾਕੀ ਉੱਪਰ ਮੈਨੇਜਰਾਂ ਨੂੰ ਪਤਾ, ਸਾਰਿਆਂ ਨੂੰ ਪਤਾ।
ਜੇ ਡੇਢ ਮਹੀਨੇ ਤੋਂ ਗੱਡੀ ਖੜੀ ਹੈ, ਤੁਹਾਡੀ ਹਾਜ਼ਰੀਆਂ ਪੈ ਰਹੀ ਹੈ ਨਾ
ਹਾਜ਼ਰੀ ਤਾਂ ਜੀ ਅਸੀਂ ਪਾਈ ਨਹੀਂ ਰਹੇ। ਫੋਨ ਸਾਡਾ ਜਿਹੜਾ ਉਹ ਖਰਾਬ ਹੈ, ਉਹ ਸੀ ਐਲ ਕੋਲ ਹੈ ਜਿਹੜਾ ਕਲਸਟਰ ਇੰਚਾਰਜ ਹੈ, ਤੇ ਫੋਨ ਬੰਦ ਪਿਆ ਸਾਡਾ।
ਜੀ? ਤੇ ਰੁਜ਼ਗਾਰ ਤੇ ਵੀ ਕਿਤੇ ਨਾ ਕਿਤੇ ਨੁਕਸਾਨ ਹੋਣ ਦਾ ਖਤਰਾ।
ਉਹ ਤਾਂ ਹੈ ਉਹ ਹੈ ਜੀ ਰੁਜ਼ਗਾਰ ਤੇ ਖਤਰਾ। ਸੀ ਐਲ ਕੋਲ ਫੋਨ ਹੈ ਸਾਡਾ, ਸਾਨੂੰ ਪਤਾ ਨਹੀਂ ਹਾਜ਼ਰੀ ਉਹ ਪਾ ਰਿਹਾ ਕਿ ਨਹੀਂ ਪਾ ਰਿਹਾ। ਤੇ ਅਸੀਂ ਤਾਂ ਇੱਥੇ ਆਉਂਦੇ ਹਾਂ, ਮੁੜ ਜਾਂਦੇ ਹਾਂ ਲੋਕਾਂ ਦੀ ਗਾਲਾਂ ਖਾ ਕੇ। ਤਿੰਨ ਦਿਨ ਹੋ ਗਏ ਜੀ ਅੱਜ, ਅੱਜ ਚੌਥਾ ਦਿਨ ਹੈ। ਅੱਜ ਨਾ ਰੱਬ ਕਰੇ ਕਿਸੇ ਦਾ ਐਕਸੀਡੈਂਟ ਹੋਏ, ਤੇ ਜਦ ਐਕਸੀਡੈਂਟ ਹੁੰਦਾ ਨਾ ਬਹੁਤ ਡਰ ਲੱਗਦਾ ਵੀ ਕਿਸੇ ਦਾ ਜੀਅ ਨਾ ਚਲਾ ਜਾਏ। ਤਿੰਨ ਦਿਨ ਹੋ ਗਏ ਇੱਥੇ ਚੌਂਕ 'ਚ ਐਕਸੀਡੈਂਟ ਡੇਲੀ ਹੋ ਰਹੇ ਆ ਜੀ। ਡੇਲੀ ਬੰਦੇ ਆ ਕੇ ਉਰੇ ਐਂਬੂਲੈਂਸ ਵਾਲੇ ਕੋਲ ਆ ਕੇ ਖੜਦੇ ਆ ਤੇ ਸਾਨੂੰ ਕਹਿੰਦੇ ਵੀਰੇ ਗੱਡੀ ਲੈ ਜਾ। ਅਸੀਂ ਗੱਡੀ ਕਿਸ ਤਰ੍ਹਾਂ ਲਈਏ ਜਦ ਸਾਡੇ ਕੋਲ ਬੰਦੇ ਨਹੀਂ ਹੈਗੇ। ਈ ਐਮ ਟੀ ਹੋਏਗਾ ਤਾਂ ਅਸੀਂ ਗੱਡੀ ਭਰਾਵਾਂਗੇ, ਚਲਾਵਾਂਗੇ, ਕੁਛ ਨਾ ਕੁਛ ਤਾਂ ਕਰਾਂਗੇ, ਹੱਥ ਪੈਰ ਮਾਰਦੇ ਆ।
ਸੋ ਸਰਕਾਰ ਜੀ ਦਿਓ ਜਰਾ ਧਿਆਨ, ਲੋਕਾਂ ਦੀ ਸਿਹਤ ਸੇਵਾਵਾਂ ਠੀਕ ਕਰਨੀਆਂ ਨੇ ਤਾਂ ਆਪਾਂ ਨੂੰ ਹਕੀਕੀ ਤੌਰ ਦੇ ਉੱਪਰ ਵੀ ਦੇਖਣਾ ਪਏਗਾ ਕਿ ਸਾਡੇ ਦੇਸ਼ ਦੀਆਂ, ਸਾਡੇ ਸੂਬੇ ਦੀਆਂ ਐਂਬੂਲੈਂਸਾਂ ਕਿੰਨੀਆਂ ਕੁ ਸਿਹਤਮੰਦ ਨੇ। ਅਸੀਂ ਦੂਰ ਨਹੀਂ ਜਾਂਦੇ ਹੈਗੇ, ਖੁਦ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਜੀ ਦੇ ਸ਼ਹਿਰ ਦੇ ਵਿੱਚ ਖੜੇ ਹੈਗੇ ਆ। ਕੋਹਲੀ ਪਿੰਡ ਹੈਗਾ ਜਿੱਥੇ ਦੀ ਇਹ ਤੁਹਾਨੂੰ ਐਂਬੂਲੈਂਸ ਦਿਖਾਈ ਹੈ। ਇਹੋ ਜਿਹੀਆਂ ਤਸਵੀਰਾਂ ਹਰੇਕ ਸ਼ਹਿਰ ਤੋਂ ਆ ਰਹੀਆਂ ਨੇ, ਸਿਰਫ ਇੱਥੇ ਦੀ ਨਹੀਂ, ਹਰੇਕ ਸ਼ਹਿਰ ਤੋਂ ਨਹੀਂ ਹੈ। ਪਰ ਖਾਸ ਗੱਲ ਇਹੀ ਹੈ ਕਿ ਡਾਕਟਰ ਸਾਹਿਬ ਤੁਹਾਡਾ ਆਪਣਾ ਸ਼ਹਿਰ ਹੈ ਪਟਿਆਲਾ, ਪਟਿਆਲਾ ਦੇ ਵਿੱਚ ਐਂਬੂਲੈਂਸ ਦੇ ਖਰਾਬ ਹੋਣ ਕਾਰਨ ਹਾਹਾਕਾਰ ਮੱਚੀ ਪਈ ਹੈ, ਲੋਕਾਂ ਦਾ ਇਲਾਜ ਕਿਵੇਂ ਹੋਏਗਾ? ਸੋ ਇਸੇ ਤਰ੍ਹਾਂ ਵੇਖਦੇ ਰਹੋ ਸ਼ਬਦਾਂ ਦੀ ਤਾਕਤ The Aone Media.